ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਸੋਹਣੇ machine work ਦੇ ਸੂਟ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਤਾਂ ਕਿ ਸਾਰੇ ਸੂਟਾਂ ਦੇ ਡਿਜ਼ਾਈਨ ਤੁਸੀਂ ਪ੍ਰੋਪਰ ਵੀਡੀਓ 'ਚ ਚੈੱਕ ਕਰ ਸਕੋ। ਪ੍ਰਾਈਸ ਵੀ ਆਪਾਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸਾਂਗੇ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਇਹ ਆਪਣਾ ਫਸਟ ਸੂਟ ਹੈ ਜੀ, ਜਿਹੜਾ ਕਿ ਆਪਾਂ ਪਿਓਰ ਸਿਲਕ ਦੇ ਫੈਬਰਿਕ ਉੱਪਰ ਰੈਡੀ ਕੀਤਾ। ਮਸਟਰਡ ਟੋਨ ਦਾ ਸੂਟ ਹੈ ਜੀ, ਆਲ ਓਵਰ ਸੂਟ ਹੋਏਗਾ। ਇਹ ਜੋ ਤੁਸੀਂ ਵਰਕ ਦੇਖ ਰਹੇ ਹੋ, ਇਹ ਆਪਣਾ ਘੇਰੇ ਦਾ ਵਰਕ ਹੋਏਗਾ। ਬਹੁਤ ਹੀ ਹੈਵੀ ਘੇਰਾ ਰੈਡੀ ਹੋਇਆ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਨਾਲ ਔਰ ਬਹੁਤ ਹੀ ਸੋਹਣੇ ਕਲਰ ਕੰਟਰਾਸਟ ਦੇ ਵਿੱਚ ਆਪਾਂ ਇਹ ਸੂਟ ਰੈਡੀ ਕੀਤਾ। ਇਹ ਘੇਰੇ ਤੇ ਵਰਕ ਆਏਗਾ ਜੀ। ਉਸ ਤੋਂ ਬਾਅਦ ਆਪਾਂ ਇਹਦੀ ਬਾਜ਼ੂ ਵੀ ਰੈਡੀ ਕੀਤੀ ਆ, ਬਾਜ਼ੂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਵਾਲੀ ਇਹਦੀ ਬਾਜ਼ੂ ਵਰਕ ਹੋਏਗਾ। ਬਾਜ਼ੂ ਵੀ ਇਹਦੀ ਬਹੁਤ ਹੈਵੀ ਰੈਡੀ ਹੋਈ ਹੋਈ ਆ। ਇਹਦੇ ਵਿੱਚ ਆਪਾਂ ਕੱਟ ਵਰਕ ਕੀਤਾ ਹੋਇਆ। ਜਿਹੜੀ ਆਪਾਂ ਇਹਦੇ ਵਿੱਚ ਚੈੱਕ ਬਣਾ ਕੇ ਜਾਲੀ ਬਣਾਈ ਹੋਈ ਆ, ਉਹਦੇ ਵਿੱਚ ਆਪਾਂ ਕੱਟ ਕਰਕੇ ਸਾਰਾ ਉਹਨੂੰ ਕਟਿੰਗ ਦਾ ਡਿਜ਼ਾਈਨ ਜਿਹੜਾ ਹੈਗਾ ਉਹ ਦਿੱਤਾ ਹੋਇਆ। ਬਹੁਤ ਹੀ ਹੈਵੀ ਬਾਜ਼ੂ ਆ, ਜਿਹੜੀ ਕਿ ਤੁਹਾਡੀ ਪੂਰੀ ਲੈਂਥ ਦੇ ਵਿੱਚ ਡਿਜ਼ਾਈਨ ਆਉਂਦਾ, ਉਹ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਜੀ ਸੈਮੀ ਚਨੌਨ ਦਾ। ਬਹੁਤ ਹੀ ਸੋਹਣਾ ਟਾਈ ਐਂਡ ਡਾਈ ਦੀ ਲੁੱਕ ਦੇ ਵਿੱਚ ਦੁਪੱਟਾ ਰੈਡੀ ਹੋਇਆ ਹੋਇਆ, ਇਹ ਤੁਸੀਂ ਦੇਖ ਸਕਦੇ ਹੋ। ਕਲਰ ਆਪਾਂ ਜਿਹੜੇ ਦੁਪੱਟੇ ਦੇ ਵਿੱਚ ਯੂਜ਼ ਕੀਤੇ ਆ, ਉਹ ਸਾਰੇ ਥ੍ਰੈਡ, ਜੋ ਆਪਾਂ ਥ੍ਰੈਡ ਯੂਜ਼ ਕੀਤਾ ਹੋਇਆ, ਉਸੇ ਹੀ ਕਲਰ ਦੇ ਆਪਾਂ ਦੁਪੱਟੇ ਦੇ ਵਿੱਚ ਟਾਈ ਐਂਡ ਡਾਈ ਦੇ ਵਿੱਚ ਕਲਰ ਯੂਜ਼ ਕੀਤੇ ਹੋਏ ਆ, ਗ੍ਰੀਨ, ਰੈੱਡ, ਰੈੱਡ ਮੈਰੂਨ ਔਰ ਮਸਟਰਡ ਸ਼ੇਡ। ਦੁਪੱਟੇ ਉੱਪਰ ਲੇਸ ਲਗਾ ਕੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਜੀ ਮੈਰੂਨ ਕਲਰ ਦੀ ਲੇਸ ਲਗਾਈ ਆ। ਇਹਨੂੰ ਤੁਸੀਂ ਪਾਰਟੀ ਵੇਅਰ ਯੂਜ਼ ਕਰ ਸਕਦੇ ਹੋ ਸੂਟ ਨੂੰ, ਜਾਂ ਫਿਰ ਕੈਜੂਅਲ ਵੀ ਵੇਅਰ ਕਰ ਸਕਦੇ ਹੋ। ਕਲਰ ਕੰਟਰਾਸਟ ਅਗਰ ਤੁਸੀਂ ਕੋਈ ਹੋਰ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਆਪਾਂ ਤੁਹਾਡੇ ਲਈ ਕਰਕੇ ਦੇਵਾਂਗੇ ਜੀ। ਚਲੋ ਜੀ, ਨੈਕਸਟ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਸੂਟ ਆਪਾਂ ਰੈਡੀ ਕੀਤਾ ਕਾਟਨ ਦੇ ਸਟੱਫ ਦੇ ਵਿੱਚ। ਇਹ ਕਾਟਨ ਦਾ ਘੇਰੇ ਵਰਕ ਦਾ ਸੂਟ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ। ਘੇਰਾ ਇਹਦਾ ਵਰਕ ਹੋਇਆ ਹੋਇਆ, ਇਹ ਵਾਲਾ ਇਹਦਾ ਘੇਰਾ ਵਰਕ ਹੈ। ਬਹੁਤ ਹੀ ਸੋਹਣਾ ਜਿਹਾ ਔਰ ਯੂਨੀਕ ਜਿਹਾ ਡਿਜ਼ਾਈਨ ਹੈ, ਜਿਹਨੂੰ ਕਿ ਤੁਸੀਂ ਨਾਰਮਲ ਵੇਅਰ ਕਰ ਸਕਦੇ ਹੋ। ਜਿੱਦਾਂ ਕੋਈ ਟੀਚਰ ਵਗੈਰਾ ਲਾਈਨ ਦੇ ਵਿੱਚ ਸਰਵਿਸ ਵਾਲੀਆਂ ਲੇਡੀਜ਼ ਹੁੰਦੀਆਂ, ਤੁਸੀਂ ਇਹਨੂੰ ਆਰਾਮ ਨਾਲ ਆਪਣਾ ਵੇਅਰ ਕਰ ਸਕਦੇ ਹੋ ਜੀ। ਬਹੁਤ ਹੀ ਸੋਬਰ ਜਿਹਾ ਔਰ ਯੂਨੀਕ ਜਿਹਾ ਸੂਟ ਹੈ। ਘੇਰੇ ਦੇ ਉੱਤੇ ਵਰਕ ਹੋਇਆ ਹੋਇਆ ਔਰ ਉਸ ਤੋਂ ਬਾਅਦ ਇਹਦੀ ਬਾਜ਼ੂ ਤੇ ਆਪਾਂ ਕੱਟ ਵਰਕ ਦਿੱਤਾ ਹੋਇਆ ਜੀ। ਪੌਂਚੇ ਦੇ ਉੱਪਰ ਵਰਕ ਨਹੀਂ ਹੈਗਾ, ਓਨਲੀ ਬਾਜ਼ੂ ਔਰ ਘੇਰਾ ਵਰਕ ਹੋਇਆ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਦੁਪੱਟਾ ਇਹਦੇ ਨਾਲ ਆਪਾਂ ਰੈਡੀ ਕੀਤਾ ਜੀ ਸ਼ਿਫੋਨ ਦਾ, ਡਬਲ ਸ਼ੇਡ ਦਾ ਦੁਪੱਟਾ ਹੋਏਗਾ, ਉਹ ਤੁਸੀਂ ਦੇਖ ਸਕਦੇ ਹੋ। ਡਬਲ ਸ਼ੇਡ ਸੂਟ ਨਾਲ ਦਾ ਬੇਸ ਕਲਰ ਔਰ ਜੋ ਆਪਾਂ ਥ੍ਰੈਡ ਯੂਜ਼ ਕੀਤਾ, ਉਹਦੇ ਨਾਲ ਦਾ ਕਲਰ ਕੰਟਰਾਸਟ ਕਰਕੇ ਆਪਾਂ ਡਬਲ ਸ਼ੇਡ ਦਾ ਦੁਪੱਟਾ ਬਣਾਇਆ ਹੋਇਆ। ਲੇਸ ਆਪਾਂ ਜੋ ਨੀਚੇ ਕੱਟ ਵਰਕ ਦਿੱਤਾ ਹੋਇਆ, ਉਹਦੇ ਨਾਲ ਉਸ ਕਲਰ ਦੀ ਲੇਸ ਲਗਾ ਕੇ ਇਹਨੂੰ ਹਾਈਲਾਈਟ ਕੀਤਾ ਹੋਇਆ ਜੀ। ਬਹੁਤ ਸੋਹਣਾ ਸੂਟ ਲੱਗ ਰਿਹਾ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਰੈਡੀ ਕਰਾ ਕਰਾ ਸਕਦੇ ਹੋ। ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ ਜੀ। ਚਲੋ ਜੀ, ਅਗਲਾ ਸੂਟ ਦਿਖਾਉਂਦੇ ਹਾਂ ਤੁਹਾਨੂੰ, ਜਿਹੜਾ ਕਿ ਰੈਡੀ ਕੀਤਾ ਆਪਾਂ ਪਲੇਨ ਪਸ਼ਮੀਨੇ ਦੇ ਵਿੱਚ, ਬਲੈਕ ਕਲਰ ਦੇ ਵਿੱਚ ਇਹ ਵਾਲਾ ਸੂਟ। ਇਹਦੇ ਵਿੱਚ ਆਪਾਂ ਨੈਕ ਤੇ ਵਰਕ ਕੀਤਾ, ਇਹਦਾ ਨੈਕ ਵਰਕ ਆਏਗਾ, ਠੀਕ ਹੈ ਜੀ। ਇਹ ਵਾਲਾ ਇਹਦਾ ਨੈਕ ਦਾ ਵਰਕ ਆਏਗਾ। ਉਸ ਤੋਂ ਬਾਅਦ ਇਹਦੇ ਘੇਰੇ ਦੇ ਉੱਤੇ ਆਪਾਂ ਵਰਕ ਕੀਤਾ ਹੋਇਆ। ਇਹ ਇਹ ਵੀ ਸੂਟ ਬਹੁਤ ਹੀ ਸੋਹਣਾ ਔਰ ਬਹੁਤ ਹੀ ਯੂਨੀਕ ਜਿਹਾ ਸੂਟ ਹੈ। ਕੱਟ ਵਰਕ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਬਰ ਜਿਹੀ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਹੋਇਆ। ਨੈਕ ਔਰ ਘੇਰਾ ਔਰ ਇਹਦੀ ਸਲੀਵ ਦੇ ਉੱਪਰ ਕੰਮ ਹੈ। ਇਹ ਵਾਲਾ ਨੈਕ ਆ ਜਾਏਗਾ। ਬਾਜੂ ਆਪਾਂ ਇਹਦੀ ਤੁਹਾਨੂੰ ਦਿਖਾ ਦਿੰਨੇ ਆ। ਇਹ ਵਾਲਾ ਇਹਦੀ ਬਾਜ਼ੂ ਵਰਕ ਹੋਏਗਾ ਜੀ। ਇਹ ਵੀ ਬਹੁਤ ਸੋਹਣਾ ਔਰ ਬਹੁਤ ਹੀ ਡਿਜ਼ਾਈਨਰ ਜਿਹਾ ਸੂਟ ਰੈਡੀ ਹੋਇਆ। ਵਿਦਆਊਟ ਦੁਪੱਟਾ ਆਪਾਂ ਰੈਡੀ ਕੀਤਾ। ਇਹਦਾ ਪ੍ਰਾਈਸ ਹੋਏਗਾ ਜੀ ਤੇਰਾਂ ਸੌ ਰੁਪਏ, ਵਿਦਆਊਟ ਦੁਪੱਟਾ ਰਹੇਗਾ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਲਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲਗਵਾ ਸਕਦੇ ਹੋ ਜੀ। ਨੈਕਸਟ ਆਪਾਂ ਸੂਟ ਤੁਹਾਨੂੰ ਦਿਖਾਉਂਦੇ ਹਾਂ। ਇਹ ਵੀ ਕਾਟਨ ਦੇ ਵਿੱਚ ਜਾਮ ਕਾਟਨ ਦਾ ਸੂਟ ਹੋਏਗਾ। ਪੀਚ ਕਲਰ ਦਾ ਸੂਟ ਹੈ ਜੀ, ਲਾਈਨਿੰਗ ਵਾਲਾ ਸਟੱਫ ਹੈ। ਇਹ ਵੀ ਬਹੁਤ ਹੀ ਸੌਫਟ ਜਿਹਾ ਸਟੱਫ ਹੈ ਇਹਦਾ। ਆਲ ਓਵਰ ਪੰਜ ਮੀਟਰ ਫੈਬਰਿਕ ਹੈ। ਇਹਦੇ ਆਪਾਂ ਘੇਰੇ ਦੇ ਉੱਪਰ ਕੱਟ ਵਰਕ ਕੀਤਾ। ਇਹ ਵਾਲਾ ਕੱਟ ਵਰਕ ਇਹਦੀ ਘੇਰੇ ਦੇ ਉੱਪਰ ਹੋਇਆ ਹੋਇਆ, ਠੀਕ ਹੈ ਜੀ। ਔਰ ਇਹਦੇ ਉੱਪਰ ਇੱਕ ਬੂਟਾ ਪਿਆ ਹੋਇਆ ਇਹ ਵਾਲਾ ਵਰਕ ਦਾ, ਔਰ ਇੱਕ ਬੂਟਾ ਉੱਪਰ ਹੈ ਔਰ ਉਸ ਤੋਂ ਬਾਅਦ ਇੱਕ ਬੂਟਾ ਉੱਪਰ ਹੈ। ਤਿੰਨ ਬੂਟੇ ਪਾਏ ਹੋਏ ਆ ਇਹਦੇ ਵਿੱਚ ਸ਼ਰਟ ਦੇ ਫਰੰਟ ਦੇ ਵਿੱਚ। ਸ਼ਰਟ ਦੇ ਫਰੰਟ ਫਰੰਟ ਤੇ ਹੀ ਵਰਕ ਹੈ ਜੀ, ਬਾਜ਼ੂ ਤੇ ਵਰਕ ਨਹੀਂ ਹੋਏਗਾ। ਦੁਪੱਟਾ ਇਹਦੇ ਨਾਲ ਪਲੇਨ ਰੈਡੀ ਹੋਇਆ ਹੋਇਆ ਪੀਚ ਕਲਰ ਦਾ, ਪੀਚ ਕਲਰ ਦਾ ਪਲੇਨ ਦੁਪੱਟਾ ਜੀ, ਉਹ ਤੁਸੀਂ ਦੇਖ ਸਕਦੇ ਹੋ। ਪੀਚ ਜਿਹਾ ਸ਼ੇਡ ਹੈ, ਬਹੁਤ ਹੀ ਸੋਹਣਾ। ਇਹ ਜਾਮ ਕਾਟਨ ਦਾ ਸਟੱਫ ਹੈ, ਬਹੁਤ ਵਧੀਆ ਸਟੱਫ ਹੈ, ਕੋਈ ਲੂੰ ਵਗੈਰਾ ਨਹੀਂ ਆਉਂਦੀ। ਚਾਹੇ ਇਹਨੂੰ ਲਾਈਨਿੰਗ ਲਾ ਕੇ ਸਟਿਚ ਕਰਾ ਲਓ, ਚਾਹੇ ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਲਗਾ ਕੇ ਸਟਿਚ ਕਰਾ ਲਓ। ਪ੍ਰਾਈਸ ਇਹਦਾ ਰਹੇਗਾ ਜੀ ਤੇਰਾਂ ਸੌ ਰੁਪਏ। ਸ਼ਿਪਿੰਗ ਇਹਦੀ ਐਕਸਟਰਾ ਹੋਏਗੀ, ਤੇਰਾਂ ਸੌ ਇਹਦਾ ਪ੍ਰਾਈਸ ਹੋਏਗਾ। ਐਦਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਲਈ ਤੁਸੀਂ ਸਾਡੀਆਂ ਵੀਡੀਓ ਦੇਖਦੇ ਰਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.